ਸਰ, ਤੁਸੀਂ ਸਾਨੂੰ ਵੀ ਤਮਗਾ ਇਮਤਿਆਜ਼ ਦੀ ਨੋਮੀਨੇਟ ਕਰਦੇ ਹੋ, ਜਿਹੜਾ ਡੀਸੀਆਂ ਨੇ ਦਾ ਜੰਗ 'ਚ ਕੁਝ ਕੀਤਾ ਹੈ ਤੁਸੀਂ।
ਨਹੀਂ ਨਹੀਂ, ਮੈਂ ਉਹ ਡੀਸੀ ਸ਼ੇਖੂਪੁਰਾ।
ਹਾਂਜੀ, ਉਹਨਾਂ ਨੂੰ ਤੁਸੀਂ ਵਤਨ ਦਵਾ ਦਿੱਤੇ ਨੇ ਨਾਮ। ਜਿਹੜਾ ਫਰੰਟ ਲਾਈਨ ਤੇ ਨਾਰੋਵਾਲ ਖੜਾ ਸੀ ਸਰ, ਉਹਨਾਂ ਨੂੰ ਪੁੱਛਿਆ ਵੀ ਨਹੀਂ ਗਿਆ।
ਨਹੀਂ ਸਰ, ਹੁਣ ਕਰਦੇ ਆ ਸਾਰੇ, ਬਿਲਕੁਲ ਠੀਕ ਹੈ।
ਹਾਂਜੀ, ਉਹਨੇ ਇਹ ਇਹ- ਇਸ ਆਪਰੇਸ਼ਨ ਲਈ ਇਸ ਮਾਮਲਾ।
ਇਸ ਤਰ੍ਹਾਂ ਮੇਰੇ ਉਹਨੇ ਵੈਸੇ ਕੀਤਾ ਕੀ ਜੇ?
ਹਾਂਜੀ ਸਰ।
ਇਹ ਤੇ ਚੌਧਰੀ ਸਾਹਿਬ ਨੇ ਕਿਵੇਂ ਨੇ ਹੁਣ ਉੱਤੇ? ਆ ਜਾਓ, ਆ ਜਾਓ, ਜਲਦੀ ਆ ਜਾਓ। ਇਹ ਯਾਰ, ਉਹ ਸਾਹਮਣੇ ਪੌੜੀ ਦੇ ਨਾਲ ਲਾਣਾ। ਦੇ ਨਾਲ ਲਾਣਾ। ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਕਰਤਾਰਪੁਰ ਸਾਹਿਬ ਦੇ ਅੰਦਰ ਜਿਹੜਾ ਪਰਕਰਮਾ ਹੈ, ਉਹਦੇ 'ਚ ਅਸੀਂ ਪਹੁੰਚ ਗਏ ਹਾਂ ਔਰ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਕਰਤਾਰਪੁਰ ਸਾਹਿਬ ਦੇ।
खान साहब, जैमर्स हैं यहाँ ड्रोन नहीं चलता। गिर जाएगा ये आपका, गिर जाएगा।
ਔਰ ਇਹ ਉਹ ਸਥਾਨ ਹੈ ਜਿੱਥੇ ਸੰਗਤਾਂ ਦੁਨੀਆ ਭਰ ਦੀਆਂ ਸੰਗਤਾਂ ਨਤਮਸਤਕ ਹੋਣ ਵਾਸਤੇ ਆਉਂਦੀਆਂ ਨੇ। ਇਸ ਵਕਤ ਜਿਸ ਜਗ੍ਹਾ ਤੋਂ ਅਸੀਂ ਕਸ਼ਤੀ 'ਚ ਬੈਠ ਕੇ ਜਾ ਰਹੇ ਹਾਂ, ਇੱਥੇ ਕਦੀ ਸੰਗਤਾਂ ਪੈਦਲ ਮੱਥਾ ਟੇਕਣ ਵਾਸਤੇ ਆਉਂਦੀਆਂ ਨੇ ਔਰ ਪਰਕਰਮਾ ਕਰਦੀਆਂ ਨੰਗੇ ਪੈਰ। ਅੱਜ ਅਸੀਂ ਤੇ ਕਸ਼ਤੀ ਜਾ ਰਹੇ ਹਾਂ, ਜਿਸ ਪਾਣੀ ਤੋਂ ਲੰਘ ਰਹੇ ਹਾਂ ਉਹ ਅੱਠ ਫੁੱਟ ਡੂੰਘਾ ਪਾਣੀ ਹੈ ਜੀ। ਸੋ ਇਸ ਵਕਤ ਮੈਂ ਡੀਸੀ ਸਾਹਿਬ ਵੀ ਮੇਰੇ ਨਾਲ ਮੌਜੂਦ ਨੇ, ਥੋੜੀ ਦੇਰ ਪਹਿਲੇ ਅਹਿਸਨ ਇਕਬਾਲ ਸਾਹਿਬ ਵੀ ਹੋ ਕੇ ਗਏ। ਮੈਂ ਇੱਕ ਵਾਰ ਫਿਰ ਧੰਨਵਾਦ ਕਰਦਾ ਆਪਣੀ punjab ਦੀ ਸਾਰੀ ਪਾਕ ਅਫਵਾਜ ਦੀ ਟੀਮਾਂ ਆਈਆਂ। ਸੋ ਅਸੀਂ ਤੀਹ ਦੇ ਕਰੀਬ ਜਿਹੜੇ ਯਾਤਰੂ ਇਸ ਵਕਤ ਫਸੇ ਸਨ, ਉਹਨਾਂ ਨੂੰ ਸੇਫ ਮੁਕਾਮ ਤੇ ਪਹੁੰਚਾ ਦਿੱਤਾ ਹੈ। ਬਾਕੀ ਜਿਹੜੇ ਯਾਤਰੂ ਉਹਨਾਂ ਨੂੰ ਲੈਣੇ ਵਾਸਤੇ ਇਸ ਵਕਤ ਅਸੀਂ ਜਾ ਰਹੇ ਹਾਂ। ਸੋ ਗਿਆਨੀ ਜੀ ਔਰ ਜਿੰਨੇ ਵੀ ਸਾਡੇ ਇਸ ਵਕਤ ਨਾਗਰਿਕ ਸਾਹਿਬਾਨ ਨੇ, ਕਥਾਵਾਚਕ ਨੇ, ਉਹ ਅੰਦਰ ਨੇ, ਅਸੀਂ ਉਹਨਾਂ ਨੂੰ ਲੈ ਕੇ ਜਾ ਰਹੇ ਹਾਂ। ਸੋ ਸੱਚੇ ਪਾਤਸ਼ਾਹ ਬਖਸ਼ਿਸ਼ ਕਰਨਗੇ। ਸੁਣਨ ਚ ਆ ਰਿਹਾ ਕਿ ਭਾਰਤ ਇੱਕ ਹੋਰ ਬਹੁਤ ਵੱਡਾ ਰੇਲਾ ਅੱਜ ਰਾਤੀ ਜਾਂ ਕੱਲ੍ਹ ਸੁਬਾਹ ਛੱਡੇਗਾ, ਜਿਹੜਾ ਕੱਲ੍ਹ ਪਹੁੰਚੇਗਾ।
ਸੋ ਭਾਰਤ ਪਾਣੀ ਦੇ ਥਰੂ ਜਿੰਨੀ ਪਾਕਿਸਤਾਨ ਦੀ ਆਵਾਮ ਤੇ ਇਸ ਵਕਤ ਆਪਣਾ ਵੈਪਨਾਈਜ਼ ਕਰਕੇ ਉਹਨੂੰ ਇਸਤੇਮਾਲ ਕਰਨਾ ਚਾਹ ਰਿਹਾ, ਕਰ ਲਵੇ, ਲੇਕਿਨ ਪਾਕਿਸਤਾਨੀ ਕੌਮ ਦੇ ਜਿਹੜੇ ਜਜ਼ਬਾਤ ਨੇ ਜਾਂ ਜਿਹੜਾ ਸਾਡਾ ਜਜ਼ਬਾ, ਉਹ ਡਾਊਨ ਨਹੀਂ ਹੋ ਸਕਦਾ। ਸੋ ਆਪਾਂ ਫਿਰ ਦੁਬਾਰਾ ਇੱਕ ਵਾਰੀ ਪਹੁੰਚ ਕੇ ਗ੍ਰੰਥੀ ਸਾਹਿਬਾਨ ਦੇ ਨਾਲ ਵੀ ਤੁਹਾਡੇ ਵਿਚਾਰ ਵਟਾਂਦਰਾ ਕਰਾਵਾਂਗੇ। ਸੋ ਆਪਣੀ ਅਰਦਾਸਾਂ 'ਚ ਯਾਦ ਰੱਖੋ। ਤੁਸੀਂ ਪਿੱਛੇ ਦਰਸ਼ਨ ਕਰ ਰਹੇ ਹੋ, ਅਸੀਂ ਇਸ ਟਾਈਮ ਕਰਤਾਰਪੁਰ ਸਾਹਿਬ ਦੇ ਮੇਨ ਜਿਹੜਾ ਸਥਾਨ ਹੈ, ਉੱਥੇ ਅਸੀਂ ਪੁੱਜ ਗਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ये गिर जाएगा आपका ड्रोन, मत रिस्क लें, मिलेगा भी नहीं।
ਹੂੰ ਯਾਨੀ ਜੀ ਉਹ ਪਰਲੇ ਪਾਸੇ ਆਪਾਂ ਕਿੱਦਾਂ ਜਾਵਾਂਗੇ ਜੀ ਪਰਲੇ ਪਾਸੇ? ਤੁਸੀਂ ਇੱਥੇ ਇੱਥੋਂ ਨਿਕਲ ਗਏ, ਇੱਧਰੋਂ ਬੰਦੇ ਕੱਢ ਕੇ ਲੈ ਗਏ। ਇੱਥੇ ਅੱਠ ਬੰਦੇ ਸਨ।
ਜੀ ਜੀ ਲੈ ਗਏ। ਸਰ, ਕਦੀ ਸਾਨੂੰ ਵੀ ਤਮਗਾ ਇਮਤਿਆਜ਼ ਦੀ।
ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਦੀਆਂ ਸੋਸ਼ਲ ਮੀਡੀਆ ਤੇ ਕਾਫੀ ਵੀਡੀਓਜ਼ ਤੇ ਫੋਟੋਆਂ ਵਾਇਰਲ ਹੋਈਆਂ, ਜਿਸ ਦੇ ਵਿੱਚ ਸ੍ਰੀ ਕਰਤਾਰਪੁਰ ਸਾਹਿਬ ਦੇ ਵਿੱਚ ਦਸ ਤੋਂ ਪੰਦਰਾਂ ਫੁੱਟ ਪਾਣੀ ਗੁਰਦੁਆਰਾ ਸਾਹਿਬ ਅਤੇ ਗਲਿਆਰੇ ਦੇ ਵਿੱਚ ਭਰ ਗਿਆ ਹੜ੍ਹਾਂ ਦੇ ਕਰਕੇ, ਕਿਉਂਕਿ ਰਾਵੀ ਦਰਿਆ ਦੇ ਕੰਢੇ ਤੇ ਸਥਿਤ ਹੈ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ। ਅਤੇ ਉਸ ਤੋਂ ਬਾਅਦ ਹੁਣ ਉੱਥੇ ਰਾਹਤ ਕਾਰਜ ਸ਼ੁਰੂ ਕਰ ਦਿੱਤੇ ਗਏ ਨੇ। ਸ਼ਰਧਾਲੂ ਅਤੇ ਹੋਰ ਗ੍ਰੰਥੀ ਸਿੰਘ, ਰਾਗੀ ਸਿੰਘ, ਕੀਰਤਨੀਏ ਸਿੰਘ ਜੋ ਕਿ ਇਸ ਮੌਕੇ ਪਾਣੀ ਦੇ ਵਿੱਚ ਫਸੇ ਹੋਏ ਸਨ, ਉਹਨਾਂ ਨੂੰ ਰੈਸਕਿਊ ਕੀਤਾ ਗਿਆ। ਤੇ ਇਸ ਮੌਕੇ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਮੇਸ਼ ਸਿੰਘ ਅਰੋੜਾ ਵੀ ਨਾਲ ਸਨ ਅਤੇ ਇਲਾਕੇ ਦੇ ਡੀ ਸੀ ਵੀ ਸੀ, ਜਿਨ੍ਹਾਂ ਨੇ ਕਿ ਇਸ ਮੌਕੇ ਜੋ ਸ਼ਰਧਾਲੂ ਪਾਣੀ ਦੇ ਵਿੱਚ ਫਸੇ ਹੋਏ ਸੀ ਉਹਨਾਂ ਨੂੰ ਬਾਹਰ ਕੱਢਿਆ। ਤੇ ਇਸ ਮੌਕੇ ਦੀਆਂ ਜੋ ਤਸਵੀਰਾਂ ਸਾਹਮਣੇ ਆਈਆਂ, ਅੱਠ ਤੋਂ ਦਸ ਫੁੱਟ ਪਾਣੀ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਵਿਖੇ ਭਰਿਆ ਹੋਇਆ ਹੈ, ਜਿੱਥੇ ਕਿ ਸਥਿਤੀ ਕਾਫੀ ਜ਼ਿਆਦਾ ਚਿੰਤਾਜਨਕ ਹੈ, ਕਿਉਂਕਿ ਜਿੱਥੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਰਾਵੀ ਦੇ ਵਿੱਚ ਹੋਰ ਵੀ ਪਾਣੀ ਆ ਸਕਦਾ ਹੈ, ਜਿਸ ਦੇ ਨਾਲ ਭਾਰਤ ਦੇ ਵਿੱਚ, punjab ਦੇ ਵਿੱਚ ਵੀ ਹਾਲਾਤ ਕਾਫੀ ਜ਼ਿਆਦਾ ਚਿੰਤਾਜਨਕ ਨੇ। punjab ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਰਾਹਤ ਕਾਰਜਾਂ ਦੇ ਵਿੱਚ ਸਮਾਜ ਸੇਵੀ ਸੰਸਥਾਵਾਂ, ਖਾਲਸਾ ਏਡ, ਇਸ ਤੋਂ ਇਲਾਵਾ ਹੋਰ ਇਲਾਕੇ ਦੇ ਜੋ ਮੋਹਤਬੰਦ ਨੇ, ਸਮਾਜ ਸੇਵੀ ਨੇ, ਉਹਨਾਂ ਵੱਲੋਂ ਆਪਣੇ ਪੱਧਰ 'ਤੇ ਰੈਸਕਿਊ ਲੋਕਾਂ ਨੂੰ ਕੀਤਾ ਜਾ ਰਿਹਾ। ਦੱਸ ਦਈਏ ਕਿ ਕਰਤਾਰਪੁਰ ਸਾਹਿਬ ਵਿਖੇ ਵੀ ਜੋ ਸ਼ਰਧਾਲੂ ਫਸੇ ਸਨ ਪਾਣੀ ਦੇ ਵਿੱਚ, ਉਹਨਾਂ ਦੇ ਵਿੱਚ ਛੋਟੇ-ਛੋਟੇ ਬੱਚੇ ਵੀ ਸ਼ਾਮਲ ਸਨ, ਜਿਨ੍ਹਾਂ ਨੂੰ ਕਿ ਉੱਥੋਂ ਸੁਰੱਖਿਅਤ ਬਾਹਰ ਕੱਢਿਆ ਗਿਆ। ਸੋ ਆਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਪੂਰੀ ਵੀਡੀਓ। ਤੇ ਜਿਵੇਂ ਪ੍ਰਧਾਨ ਪ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ ਕਿ ਜ਼ਰੂਰ ਅਰਦਾਸਾਂ ਕਰਿਓ ਗੁਰੂ ਮਹਾਰਾਜ ਅੱਗੇ ਕਿ ਆਪਣੇ ਸਥਾਨਾਂ ਦੇ ਆਪ ਸਹਾਈ ਹੋ ਕੇ ਰੱਖਿਆ ਕਰਨੀ।
ਸਰ, ਜਿਹੜੀ ਸਾਨੀ ਤਮਗਾ ਇਮਤਿਆਜ਼ ਦੀ ਤੁਸੀਂ ਨਾਮੀਨੇਟ ਕਰਦੇ ਹੋ, ਜਿਹੜਾ ਡੀਸੀਆਂ ਨੇ ਨਾਲ ਜੰਗ 'ਚ ਕੁਝ ਕੀਤਾ ਹੈ, ਤੁਸੀਂ, ਹਾਂਜੀ, ਉਹਨਾਂ ਨੂੰ ਤੁਸੀਂ ਬੰਦਨ ਦਵਾ ਦਿੱਤੇ ਨੇ ਨਾਮ।
ਨਹੀਂ ਜੀ, ਮੈਂ ਉਹ ਡੀਸੀ ਸ਼ੇਖੂਪੁਰਾ।
ਜਿਹੜਾ ਫਰੰਟ ਲਾਈਨ ਤੇ ਨਾਰੋਵਾਲ ਖੜਾ ਸੀ ਸਰ, ਉਹਨਾਂ ਨੂੰ ਪੁੱਛਿਆ ਵੀ ਨਹੀਂ ਗਿਆ।
ਨਹੀਂ ਸਰ, ਹੁਣ ਕਰਦੇ ਆ ਸਾਰੇ, ਬਿਲਕੁਲ ਠੀਕ ਹੈ।
ਹਾਂਜੀ, ਉਹਨੇ ਇਹ ਇਹ ਇਸ ਆਪਰੇਸ਼ਨ ਲਈ ਇਸ ਮਾਮਲਾ।
ਇਸ ਤਰ੍ਹਾਂ ਮੇਰੇ ਉਹਨੇ ਵੈਸੇ ਕੀਤਾ ਕੀ ਜੇ ਇਹ ਤੇ ਚੌਧਰੀ ਸਾਹਿਬ ਨੇ ਕਿਵੇਂ ਨੇ ਹੁਣ ਉੱਤੇ?
ਹਾਂਜੀ ਸਰ।
ਆ ਜਾਓ, ਆ ਜਾਓ, ਜਲਦੀ ਆ ਜਾਓ। ਇਹ ਯਾਰ, ਉਹ ਸਾਹਮਣੇ ਪੌੜੀ ਦੇ ਨਾਲ ਲਾਣਾ। ਦੇ ਨਾਲ ਲਾਣਾ। ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਕਰਤਾਰਪੁਰ ਸਾਹਿਬ ਦੇ ਅੰਦਰ ਜਿਹੜਾ ਪਰਕਰਮਾ ਹੈ, ਉਹਦੇ ਤੇ ਅਸੀਂ ਪਹੁੰਚ ਗਏ ਹਾਂ ਔਰ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਕਰਤਾਰਪੁਰ ਸਾਹਿਬ ਦੇ।
सुल्तान साहब, जैमर्स हैं यहाँ पे, ड्रोन नहीं चलता। बॉर्डर गिर जाएगा ये आपका, गिर जाएगा।
ਔਰ ਇਹ ਉਹ ਸਥਾਨ ਹੈ ਜਿੱਥੇ ਸੰਗਤਾਂ ਦੁਨੀਆ ਭਰ ਦੀਆਂ ਸੰਗਤਾਂ ਨਤਮਸਤਕ ਹੋਣ ਵਾਸਤੇ ਆਉਂਦੀਆਂ ਨੇ। ਇਸ ਵਕਤ ਜਿਸ ਜਗ੍ਹਾ ਤੋਂ ਅਸੀਂ ਕਸ਼ਤੀ 'ਚ ਬੈਠ ਕੇ ਜਾ ਰਹੇ ਹਾਂ, ਇੱਥੇ ਕਦੀ ਸੰਗਤਾਂ ਪੈਦਲ ਮੱਥਾ ਟੇਕਣ ਵਾਸਤੇ ਆਉਂਦੀਆਂ ਨੇ ਔਰ ਪਰਿਕਰਮਾ ਕਰਦੀਆਂ ਨੰਗੇ ਪੈਰ। ਅੱਜ ਅਸੀਂ ਤੇ ਕਸ਼ਤੀ ਜਾ ਰਹੇ ਹਾਂ, ਜਿਸ ਪਾਣੀ ਤੋਂ ਲੰਘ ਰਹੇ ਹਾਂ ਉਹ ਅੱਠ ਫੁੱਟ ਡੂੰਘਾ ਪਾਣੀ ਹੈ ਜੀ। ਸੋ ਇਸ ਵਕਤ ਮੈਂ ਡੀਸੀ ਸਾਹਿਬ ਵੀ ਮੇਰੇ ਨਾਲ ਮੌਜੂਦ ਨੇ, ਥੋੜੀ ਦੇਰ ਪਹਿਲੇ ਅਹਿਸਨ ਇਕਬਾਲ ਸਾਹਿਬ ਵੀ ਹੋ ਕੇ ਗਏ। ਮੈਂ ਇੱਕ ਵਾਰ ਫਿਰ ਧੰਨਵਾਦ ਕਰਦਾ ਆਪਣੀ punjab ਦੀ ਸਾਰੀ ਪਾਕ ਅਫਵਾਜ ਦੀ ਟੀਮਾਂ ਆਈਆਂ, ਸੋ ਅਸੀਂ ਤੀਹ ਦੇ ਕਰੀਬ ਜਿਹੜੇ ਯਾਤਰੂ ਇਸ ਵਕਤ ਫਸੇ ਸਨ, ਉਹਨਾਂ ਨੂੰ ਸੇਫ ਮੁਕਾਮ ਤੇ ਪਹੁੰਚਾ ਦਿੱਤਾ ਹੈ। ਬਾਕੀ ਜਿਹੜੇ ਯਾਤਰੂ ਉਹਨਾਂ ਨੂੰ ਲੈਣੇ ਵਾਸਤੇ ਇਸ ਵਕਤ ਅਸੀਂ ਜਾ ਰਹੇ ਹਾਂ। ਸੋ ਗਿਆਨੀ ਜੀ ਔਰ ਜਿੰਨੇ ਵੀ ਸਾਡੇ ਇਸ ਵਕਤ ਨਾਗਰਿਕ ਸਾਹਿਬਾਨ ਨੇ, ਕਥਾਵਾਚਕ ਨੇ, ਉਹ ਅੰਦਰ ਨੇ, ਅਸੀਂ ਉਹਨਾਂ ਨੂੰ ਲੈ ਕੇ ਜਾ ਰਹੇ ਹਾਂ। ਸੋ ਸੱਚੇ ਪਾਤਸ਼ਾਹ ਬਖਸ਼ਿਸ਼ ਕਰਨਗੇ। ਸੁਣਨ ਚ ਆ ਰਿਹਾ ਕਿ ਭਾਰਤ ਇੱਕ ਹੋਰ ਬਹੁਤ ਵੱਡਾ ਰੇਲਾ ਅੱਜ ਰਾਤੀ ਜਾਂ ਕੱਲ੍ਹ ਸੁਬਾਹ ਛੱਡੇਗਾ, ਜਿਹੜਾ ਕੱਲ੍ਹ ਪਹੁੰਚੇਗਾ। ਸੋ ਭਾਰਤ ਪਾਣੀ ਦੇ ਥਰੂ ਜਿੰਨੀ ਪਾਕਿਸਤਾਨ ਦੀ ਆਵਾਮ ਤੇ ਇਸ ਵਕਤ ਆਪਣਾ ਵੈਪਨਾਈਜ਼ ਕਰਕੇ ਉਹਨੂੰ ਇਸਤੇਮਾਲ ਕਰਨਾ ਚਾਹ ਰਿਹਾ, ਕਰ ਲਵੇ, ਲੇਕਿਨ ਪਾਕਿਸਤਾਨੀ ਕੌਮ ਦੇ ਜਿਹੜੇ ਜਜ਼ਬਾਤ ਨੇ ਜਾਂ ਜਿਹੜਾ ਸਾਡਾ ਜਜ਼ਬਾ, ਉਹ ਡਾਊਨ ਨਹੀਂ ਹੋ ਸਕਦਾ।
ਸੋ ਆਪਾਂ ਫਿਰ ਦੁਬਾਰਾ ਇੱਕ ਵਾਰੀ ਪਹੁੰਚ ਕੇ ਗ੍ਰੰਥੀ ਸਾਹਿਬਾਨ ਦੇ ਨਾਲ ਵੀ ਤੁਹਾਡੇ ਵਿਚਾਰ ਵਟਾਂਦਰਾ ਕਰਾਵਾਂਗੇ। ਸੋ ਆਪਣੀ ਅਰਦਾਸਾਂ 'ਚ ਯਾਦ ਰੱਖੋ। ਤੁਸੀਂ ਪਿੱਛੇ ਦਰਸ਼ਨ ਕਰ ਰਹੇ ਹੋ, ਅਸੀਂ ਇਸ ਟਾਈਮ ਕਰਤਾਰਪੁਰ ਸਾਹਿਬ ਦੇ ਮੇਨ ਜਿਹੜਾ ਸਥਾਨ ਹੈ ਉੱਥੇ ਅਸੀਂ ਪੁੱਜ ਗਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ये गिर जाएगा आपका ड्रोन, मत रिस्क लें, मिलेगा भी नहीं।
ਹੂੰ ਯਾਨੀ ਜੀ ਉਹ ਪਰਲੇ ਪਾਸੇ ਆਪਾਂ ਕਿੱਦਾਂ ਜਾਵਾਂਗੇ ਜੀ ਪਰਲੇ ਪਾਸੇ? ਤੁਸੀਂ ਉੱਥੇ ਇੱਥੋਂ ਨਿਕਲ ਗਏ, ਇੱਧਰੋਂ ਬੰਦੇ ਕੱਢ ਕੇ ਲੈ ਗਏ। ਇੱਥੇ ਅੱਠ ਬੰਦੇ ਸਨ।
ਸਰ, ਕਦੀ ਸਾਨੂੰ ਵੀ ਤਮਗਾ ਇਮਤਿਆਜ਼ ਦੀ।